ਅੱਜ ਸਵੇਰੇ ਮਾਰਨਿੰਗ ਕੰਟਰੋਲ ਰੂਮ ਤੋਂ ਫੋਨ ਆਇਆ, ਇਤਲਾਹ ਮਿਲੀ ਆ ਵੀ ਮੁਸਲ ਮੋੜ ਨਜ਼ਦੀਕ ਸੱਜਲ ਮੰਡੀ, ਬਹਾਦਰ ਰਕਬਾ ਸੱਜਲ ਮੰਡੀ ਐਕਸੀਡੈਂਟ ਹੋਇਆ ਵਾ, ਮੌਕੇ ਤੇ ਕਾਰਵਾਈ ਲਈ ਪਹੁੰਚੋ। ਮੌਕੇ ਤੇ ਪੁੱਜੇ ਆ ਜਿੱਥੇ ਇੱਕ ਡੈੱਡ ਬਾਡੀ ਜਿਹੜੀ ਆ, ਰਾਮ ਵਡੇਰਾ ਨਾਂ ਦੱਸਿਆ, ਤੇ ਉਹਨੂੰ ਇੱਥੇ ਉਹਦਾ ਆਪਣੇ ਕੀ ਕਹਿੰਦੇ ਉਹਨੂੰ ਡੈੱਡ ਬਾਡੀ ਨੂੰ ਮੌਕੇ ਦੀ ਹਿਫਾਜ਼ਤ ਦੇ ਹਿਸਾਬ ਨਾਲ ਟ੍ਰੈਫਿਕ ਚਾਲੂ ਕਰਕੇ ਇਹਦੀ ਡੈੱਡ ਬਾਡੀ ਨੂੰ ਇੱਥੇ ਬਾਬਾ ਬਕਾਲਾ ਮੋਚਰੀ ਵਿੱਚ ਲਿਆ ਕੇ ਅਹ, ਇਹਨੂੰ ਕੀਤਾ ਕਿ ਜਮ੍ਹਾਂ ਕਰਾਇਆ।
ਕਿੰਨੇ ਕਿੰਨੇ ਵਿਅਕਤੀ ਹੈ?
ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਕੇ ਤੇ ਡੈਥ ਹੋ ਗਈ, ਇੱਕ ਦੀ ਰਸਤੇ ਵਿੱਚ ਜਾਂਦਿਆਂ ਡੈਥ ਹੋ ਗਈ, ਉਹਦਾ ਨਾਮ ਮਨੀਸ਼ ਵਡੇਰਾ ਦੱਸਣ ਡਿਆ ਵਾ।
ਕਿੱਧਰੋਂ ਆ ਰਹੇ ਸੀਗੇ?
ਇਹ ਮਾਤਾ ਚਿੰਤਪੁਰਨੀ ਤੋਂ ਮੱਥਾ ਟੇਕ ਕੇ ਆ ਰਹੇ ਸੀ ਅੱਜ ਕੋਈ।
ਰਹਿਣ ਵਾਲੇ ਕਿੱਥੋਂ ਦੇ?
ਹਾਂ, ਰਹਿਣ ਵਾਲੇ ਤਿੰਨੇ ਅੰਮ੍ਰਿਤਸਰ ਦੇ ਦੱਸ ਰਹੇ ਆ,
ਰਹਿਣ ਵਾਲੇ ਕਿੱਥੋਂ ਦੇ? ਤਿੰਨੇ ਆਪਸੀ ਰਿਸ਼ਤੇਦਾਰ ਨੇ?
ਆਪਸ ਵਿੱਚ ਰਿਸ਼ਤੇਦਾਰ ਆ, ਇੰਟਰਲੇਟਿਵ।
ਐਕਸੀਡੈਂਟ ਕਿੱਦਾਂ ਆ?
ਹਾਂ ਕੀ ਡਿਵਾਈਡਰ ਵਿੱਚ ਸਟੀਅਰਿੰਗ ਇਹਦਾ ਬੇਕਾਬੂ ਹੋਣ ਕਰਕੇ ਆਪਣੇ ਆਪ ਹੀ ਗੱਡੀ ਜਿਹੜੀ ਆ ਡਿਵਾਈਡਰ 'ਚ ਵੱਜੀ ਆ।
ਕਿੱਦਾਂ ਕਿੰਨੇ ਕੁ ਵਜੇ ਦੀ ਗੱਲ ਸੀ?
ਇਹ ਕੋਈ ਦਸ ਦੇ ਕਰੀਬ ਇਨਫੋਰਮੇਸ਼ਨ ਮਿਲੀ ਆ, ਉਹ ਤੋਂ ਪੰਜ ਸੱਤ ਮਿੰਟ ਪਹਿਲਾਂ ਲੈ ਲਓ ਜਾਂ ਮੈਨੂੰ ਦਸ ਵਜੇ ਇਨਫੋਰਮੇਸ਼ਨ ਮਿਲੀ ਆ। ਮੌਕੇ ਤੇ ਪਰਿਵਾਰਕ ਮੈਂਬਰ ਸਾਰੇ ਹੁਣ ਮੌਕੇ ਤੇ ਹਾਜ਼ਰ ਆ, ਕਾਰਵਾਈ ਇੱਕ ਸੌ ਚੁਹੱਤਰ ਦੀ ਕੀਤੀ ਗਈ ਆ ਤੇ ਪੋਸਟਮਾਰਟਮ ਕਰਾਉਣ ਲਈ ਸਾਰੇ ਇੱਥੇ ਇਹਨਾਂ ਦੇ ਰਿਸ਼ਤੇਦਾਰ ਆਏ ਨੇ, ਆਹ ਜਿਹੜੇ ਰਾਜ ਰਾਮ ਵਡੇਰੇ ਦੇ ਪਰਿਵਾਰਕ ਮੈਂਬਰ, ਤੇ ਦੂਜੀ ਜਿਹੜੀ ਆ ਮਨੀਸ਼ ਵਾਲੀ ਉਹ ਕਾਰਵਾਈ ਦੂਜਾ ਇੱਕ ਅਮਰਜੀਤ ਸਿੰਘ ਬੰਦੀ ਨਾਲ ਦੀ ਪਾਰਟੀ ਦਾ ਸਬੋਰਡੀਨੇਟ ਹੈਗਾ, ਉਹ ਕਾਰਵਾਈ ਕਰ ਰਿਹਾ।
ਕੋਈ ਪਰਿਵਾਰਕ ਮੈਂਬਰ ਆਏ ਨਾ?